ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੀ ਮਹੱਤਵਪੂਰਨ ਸਵਾਲਾਂ ਦੇ ਜਵਾਬ, ਭਾਗ ਨੜਿਨਵੇਂ। ਆਓ ਸੁਣਦੇ ਹਾਂ। ਸਵਾਲ: ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਸੰਪਾਦਕ ਜੀ, ਕੀ ਵਾਹਿਗੁਰੂ ਸਿਰਫ਼ ਸੰਤਾਂ ਦੇ ਕਾਰਜ ਹੀ ਰਾਸ ਕਰਦਾ ਹੈ, ਆਮ ਮਨੁੱਖਾਂ ਦੇ ਨਹੀਂ? ਆਮ ਮਨੁੱਖਾਂ ਦੇ ਕਾਰਜ ਕੌਣ ਰਾਸ ਕਰਦਾ ਹੈ, ਜਿਹੜੇ ਰੱਬ ਦੀ ਹੋਂਦ ਨੂੰ ਮੰਨਦੇ ਹਨ? ਕਿਰਪਾ ਕਰਕੇ ਇਸ ਗੱਲ ਨੂੰ ਸਪਸ਼ਟ ਕਰੋ ਜੀ, ਜੋ ਮੇਰੀ ਸਮਝ ਵਿੱਚ ਨਹੀਂ ਹੈ। ਜਵਾਬ: ਸ਼੍ਰੀਮਾਨ ਜੀ, ਹਰ ਮਨੁੱਖ ਜੋ ਈਸ਼ਵਰ ਦੀ ਹੋਂਦ ਨੂੰ ਮੰਨਦਾ ਹੈ ਜਾਂ ਨਹੀਂ ਮੰਨਦਾ, ਆਸਤਕ ਹੈ ਜਾਂ ਨਾਸਤਕ ਹੈ, ਉਹਨਾਂ ਦੇ ਸਾਰੇ ਕੰਮ ਜਿਨ੍ਹਾਂ ਦਾ ਆਧਾਰ ਸੱਚ ਹੈ, ਨੂੰ ਪੂਰਾ ਕਰਨ ਵਿੱਚ ਸਹਾਈ ਹੋ ਜਾਂਦਾ ਹੈ, ਕਿਉਂਕਿ ਈਸ਼ਵਰ ਸੱਚ ਹੈ ਤੇ ਉਹ ਸੱਚ ਨੂੰ ਹੀ ਪਿਆਰ ਕਰਦਾ ਹੈ। ਆਓ ਪਹਿਲਾਂ ਆਪਾਂ ਪੂਰੇ ਸ਼ਬਦ ਨੂੰ ਸਮਝਦੇ ਹਾਂ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ। ਜੈ ਜੈਕਾਰ ਭਇਆ ਜਗ ਅੰਤਰ, ਲਾਥੇ ਸਗਲ ਵਿਸੂਰੇ। ਪੂਰਨ ਪੁਰਖ ਅਚੁੱਤ ਅਬਿਨਾਸੀ, ਜਸ ਵੇਦ ਪੁਰਾਣੀ ਗਾਇਆ। ਆਪਣਾ ਬਿਰਦ ਰਖਿਆ ਪਰਮੇਸਰ, ਨਾਨਕ ਨਾਮ ਧਿਆਇਆ। ਭਾਵ ਅਰਥ: ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਗੁਰੂ ਜੀ ਲਿਖਦੇ ਹਨ ਕਿ ਈਸ਼ਵਰ ਆਪਣੇ ਸੰਤਾਂ ਦੇ ਹਰੇਕ ਕਾਰਜ ਵਿੱਚ ਪੂਰੀ ਤਰ੍ਹਾਂ ਸਹਾਈ ਹੁੰਦਾ ਹੈ। ਇੰਜ ਲੱਗਦਾ ਹੈ ਕਿ ਉਹ ਆਪ ਹੀ, ਭਾਵ ਈਸ਼ਵਰ, ਸਭ ਕੁਝ ਕਰ ਰਿਹਾ ਹੈ ਤੇ ਉਹ ਸਭ ਕਾਰਜ ਪੂਰਨ ਤੌਰ 'ਤੇ ਪੂਰਾ ਹੋ ਰਿਹਾ ਹੁੰਦਾ ਹੈ।
ਪਹਿਲਾਂ ਆਪਾਂ ਸਮਝਦੇ ਹਾਂ ਕਿ ਸੰਤ ਕੌਣ ਹੁੰਦੇ ਹਨ। ਸੰਤ ਦੇ ਅਰਥ ਹਨ, ਜੋ ਮਨੁੱਖ ਆਪਣੇ ਮਨ ਨੂੰ ਪਵਿੱਤਰ ਕਰਕੇ ਈਸ਼ਵਰ ਨਾਲ ਜੁੜ ਜਾਂਦਾ ਹੈ, ਉਹ ਈਸ਼ਵਰ ਦੇ ਗੁਣਾਂ ਨੂੰ ਪ੍ਰਾਪਤ ਕਰ ਲੈਂਦਾ ਹੈ, ਸੱਚੇ ਗੁਣਾਂ ਨਾਲ ਹੀ ਵਿਚਰਦਾ ਹੈ। ਤੇ ਫਿਰ ਸੰਤ ਤੇ ਈਸ਼ਵਰ ਵਿੱਚ ਕੋਈ ਫਰਕ ਨਹੀਂ ਰਹਿੰਦਾ, ਕਿਉਂਕਿ ਸੰਤ ਨੇ ਈਸ਼ਵਰ ਦੇ ਸਾਰੇ ਗੁਣ ਧਾਰਨ ਕਰ ਲਏ ਹੁੰਦੇ ਹਨ। ਕੋਈ ਸੰਤ, ਕੋਈ ਵੀ ਬ੍ਰਹਮ ਗਿਆਨੀ ਕੋਈ ਵੀ ਕਾਰਜ ਕਰਦਾ ਹੈ, ਕਿਉਂਕਿ ਉਸ ਦੇ ਬੋਲ ਵਿੱਚ ਸੱਚਾਈ ਹੁੰਦੀ ਹੈ, ਪਵਿੱਤਰਤਾ ਹੁੰਦੀ ਹੈ, ਉਹਦੇ ਸਾਰੇ ਕੰਮ ਸਹਿਜੇ ਹੀ ਸੰਪੂਰਨ ਹੋ ਜਾਂਦੇ ਹਨ, ਬਿਨਾਂ ਕਿਸੇ ਰੁਕਾਵਟ ਦੇ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਜਦੋਂ ਆਪਣੇ ਪਿਆਰਿਆਂ ਦੇ ਕਾਰਜ ਰਾਸ ਕਰ ਦਿੰਦਾ ਹੈ ਤਾਂ ਧਰਤੀ ਉੱਪਰ ਜਲ ਸਰੋਵਰ ਜਾਂ ਤਲਾਬ ਸਭ ਸੋਹਣੇ, ਸੁਹਾਵਣੇ ਤੇ ਚੰਗੇ ਲੱਗਣ ਲੱਗ ਜਾਂਦੇ ਹਨ। ਪਿਆਰੇ ਨੂੰ ਇੰਜ ਲੱਗਦਾ ਹੈ ਕਿ ਉਸ ਦੇ ਮਨ ਤਨ ਵਿੱਚ ਅੰਮ੍ਰਿਤ ਜਲ ਦਾ, ਭਾਵ ਪਵਿੱਤਰਤਾ ਦਾ, ਸੱਚਾਈ ਦਾ, ਸਦਗੁਣਾਂ ਦਾ ਪ੍ਰਭਾਵ ਪੈ ਰਿਹਾ ਹੈ ਤੇ ਉਸ ਨੂੰ ਆਨੰਦ ਅਵਸਥਾ ਪ੍ਰਾਪਤ ਹੋ ਰਹੀ ਹੁੰਦੀ ਹੈ। ਅੰਮ੍ਰਿਤ ਜਲ ਛਾਇਆ, ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ। ਪਿਆਰੇ ਨੂੰ, ਭਾਵ ਪਵਿੱਤਰ ਆਤਮਾ ਵਾਲੇ ਮਨੁੱਖ ਨੂੰ ਇੰਜ ਮਹਿਸੂਸ ਹੁੰਦਾ ਹੈ ਕਿ ਅੰਮ੍ਰਿਤ ਜਲ ਦਾ ਉਸ ਦੇ ਮਨ ਤਨ ਤੇ ਪ੍ਰਭਾਵ ਪੈ ਰਿਹਾ ਹੈ ਤੇ ਸਹਿਜੇ ਹੀ ਉੱਦਮ ਹੋ ਰਿਹਾ ਲੱਗਦਾ ਹੈ ਕਿ ਸਾਰੇ ਮਨੋਰਥ ਸਹਿਜੇ ਹੀ ਪੂਰਨ ਹੋ ਰਹੇ ਹਨ। ਜੈ ਜੈਕਾਰ ਭਇਆ ਜਗ ਅੰਤਰ, ਲਾਥੇ ਸਗਲ ਵਿਸੂਰੇ। ਉਸ ਪਿਆਰੇ ਮਨੁੱਖ ਦੇ ਮਨ ਦੀ ਐਸੀ ਅਵਸਥਾ ਬਣ ਜਾਂਦੀ ਹੈ, ਉਸ ਨੂੰ ਇੰਜ ਲੱਗਦਾ ਹੈ ਕਿ ਈਸ਼ਵਰ ਦੀ ਸਭ ਪਾਸੇ ਜੈ ਜੈਕਾਰ ਹੀ ਹੋ ਰਹੀ ਹੈ ਤੇ ਸਭ ਮਨੁੱਖਾਂ ਦੇ ਦੁੱਖ, ਕਸ਼ਟ, ਕਲੇਸ਼, ਝੋਰੇ ਲੱਥੇ ਜਾ ਰਹੇ ਹਨ। ਇਸ ਤਰ੍ਹਾਂ ਦੀ ਉਸ ਪਿਆਰੇ ਦੇ ਮਨ ਦੀ ਅਵਸਥਾ ਬਣਦੀ ਜਾਂਦੀ ਹੈ।
ਪੂਰਨ ਪੁਰਖ ਅਚੁੱਤ ਅਬਿਨਾਸੀ, ਜਸ ਵੇਦ ਪੁਰਾਣੀ ਗਾਇਆ। ਫਿਰ ਪਿਆਰੇ ਮਨੁੱਖ ਨੂੰ ਇੰਜ ਲੱਗਦਾ ਹੈ ਕਿ ਮਹਾਨ ਈਸ਼ਵਰ ਜੋ ਪੂਰਨ ਪੁਰਖ ਹੈ, ਵਿਧਾਤਾ ਹੈ, ਸਰਬ ਵਿਆਪਕ ਹੈ, ਅਚੁੱਤ ਹੈ, ਅਬਿਨਾਸੀ ਹੈ, ਨਾ ਕਦੇ ਮਰਨ ਵਾਲਾ, ਉਹ ਈਸ਼ਵਰ ਪ੍ਰਭੂ, ਇਸ ਗੱਲ ਦਾ ਜਸ ਹਰ ਵਕਤ ਵੇਦ ਪੁਰਾਣ ਗਾ ਰਹੇ ਹਨ। ਭਾਵ ਧਾਰਮਿਕ ਪੁਸਤਕਾਂ ਜਿਨ੍ਹਾਂ ਦਾ ਆਧਾਰ ਸੱਚ ਹੈ, ਉਹ ਬਾਣੀ ਰਾਹੀਂ, ਸ਼ਬਦਾਂ ਰਾਹੀਂ ਉਸ ਪ੍ਰਭੂ ਅਬਿਨਾਸੀ ਦੇ ਗੁਣਾਂ ਨੂੰ ਵੇਖ-ਵੇਖ ਕੇ ਗਾ ਰਹੇ ਹਨ। ਉਸ ਦੇ ਜਸ ਦਾ ਗਾਇਨ ਹੋ ਰਿਹਾ ਹੈ। ਆਪਣਾ ਬਿਰਦ ਰਖਿਆ ਪਰਮੇਸਰ, ਨਾਨਕ ਨਾਮ ਧਿਆਇਆ। ਪਰਮੇਸ਼ਰ ਨੇ ਆਪਣਾ ਸੁਭਾਅ ਜੋ ਸੱਚ ਦਾ ਹੈ, ਦਿਆਲਤਾ ਕਿਰਪਾਲਤਾ ਦਾ ਹੈ, ਖਿਮਾ ਕਰਨ ਦਾ ਹੈ, ਸਰਬ ਗੁਣਾਂ ਦਾ ਹੈ, ਉਸ ਨੇ ਉਹਨਾਂ ਮਨੁੱਖਾਂ ਉੱਤੇ ਕਿਰਪਾ ਕੀਤੀ ਜਿਨ੍ਹਾਂ ਨੇ ਉਸ ਮਹਾਨ ਈਸ਼ਵਰ ਦੇ ਗੁਣਾਂ ਨੂੰ ਗਾਇਆ, ਈਸ਼ਵਰ ਦੀ ਉਪਮਾ ਕੀਤੀ, ਮਹਾਨ ਈਸ਼ਵਰ ਨਾਲ ਜੁੜ ਗਏ। ਇਹ ਗੱਲ ਕਵੀ ਦੇ ਤੌਰ ਤੇ ਪੰਜਵੇਂ ਨਾਨਕ ਕਹਿ ਰਹੇ ਹਨ। ਇਹ ਸਾਰਾ ਸ਼ਬਦ ਸਾਨੂੰ ਸਮਝਾ ਰਹੇ ਹਨ। ਜਦੋਂ ਗੁਰੂ ਅਰਜਨ ਸਾਹਿਬ ਜੀ ਨੇ ਪੋਥੀ ਸਾਹਿਬ ਦੀ ਸੰਪਾਦਨਾ ਕੀਤੀ ਤੇ ਉਸ ਦਾ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ ਵਿਖੇ ਕੀਤਾ, ਤਾਂ ਉਸ ਦੇ ਪਹਿਲੇ ਗ੍ਰੰਥੀ ਬਾਬਾ ਬੁੱਢਾ ਜੀ ਨੇ ਪਹਿਲਾ ਹੁਕਮਨਾਮਾ ਲਿਆ ਤਾਂ ਉਸ ਵਿੱਚੋਂ ਇਹੀ ਸ਼ਬਦ ਆਇਆ ਸੀ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਫਿਰ ਦੂਜਾ ਇਹੀ ਹੁਕਮਨਾਮਾ ਜਦੋਂ ਸਿੰਘ ਨਨਕਾਣਾ ਸਾਹਿਬ ਨੂੰ ਮਹੰਤ ਨਰੈਣੂ ਦੇ ਕਬਜ਼ੇ 'ਚੋਂ ਆਜ਼ਾਦ ਕਰਾਉਣ ਲਈ ਗਏ ਸਨ, ਤਾਂ ਆਜ਼ਾਦ ਹੋਣ ਉਪਰੰਤ ਗੁਰੂ ਗ੍ਰੰਥ ਸਾਹਿਬ ਜੀ ਦਾ ਦੁਬਾਰਾ ਪ੍ਰਕਾਸ਼ ਕੀਤਾ ਗਿਆ ਤੇ ਹੁਕਮਨਾਮਾ ਲਿਆ ਗਿਆ, ਤਾਂ ਇਹੀ ਹੁਕਮਨਾਮਾ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਆਇਆ ਸੀ। ਇਹ ਹੁਕਮਨਾਮਾ ਬਹੁਤ ਮਹਾਨ ਹੈ। ਵਿਚਾਰ ਕਰਨ ਤੇ ਸਪਸ਼ਟ ਹੁੰਦਾ ਹੈ ਕਿ ਜੋ ਮਨੁੱਖ ਸੱਚੀ ਸੁੱਚੀ ਪਵਿੱਤਰ ਸੰਤਾਂ ਵਾਲੀ ਅਵਸਥਾ ਪ੍ਰਾਪਤ ਕਰ ਲੈਂਦਾ ਹੈ, ਮਨ ਨੂੰ ਪਵਿੱਤਰ ਕਰ ਲੈਂਦਾ ਹੈ, ਨਾਮ ਸਿਮਰਨ ਕਰਕੇ ਤੇ ਸਦਗੁਣਾਂ ਨਾਲ ਜੁੜ ਕੇ ਉੱਚੀ ਸੁੱਚੀ ਅਵਸਥਾ ਪ੍ਰਾਪਤ ਹੋ ਜਾਂਦੀ ਹੈ, ਤਾਂ ਉਸ ਨੂੰ ਵੀ ਸਭ ਕੁਝ ਇਸੇ ਤਰ੍ਹਾਂ ਹੀ ਅਨੁਭਵ ਹੁੰਦਾ ਹੈ ਕਿ ਸਭ ਪਾਸੇ ਈਸ਼ਵਰ ਹੀ ਈਸ਼ਵਰ ਹੈ। ਧਰਤ ਸੁਹਾਵੀ ਤਾਲ ਸੁਹਾਵਾ ਲੱਗਦਾ ਹੈ। ਤਾਂ ਫਿਰ ਅਸੀਂ ਕਿਉਂ ਪਿੱਛੇ ਰਹਿ ਗਏ ਹਾਂ? ਅਸੀਂ ਤੋਂ ਭਾਵ ਸਾਰੇ ਅਸੀਂ ਲੋਕ, ਸਾਰੇ ਸਰੋਤਾ ਜਨ। ਲੱਗ ਜਾਈਏ ਪ੍ਰਭੂ ਭਗਤੀ ਵਿੱਚ, ਆਪਣੇ ਜੀਵਨ ਨੂੰ ਸੱਚਾ ਸੁੱਚਾ ਬਣਾਉਣ ਵਿੱਚ, ਤੇ ਹਰ ਦਿਨ ਅਸੀਂ ਇੱਕ ਨਵਾਂ ਸਵੇਰਾ ਦੇਖਾਂਗੇ। ਜਿਵੇਂ ਜਿਵੇਂ ਅਸੀਂ ਮਨ ਨੂੰ ਪਵਿੱਤਰ ਕਰੀ ਜਾਵਾਂਗੇ, ਪੌੜੀ ਦੇ ਡੰਡੇ ਚੜ੍ਹੀ ਜਾਵਾਂਗੇ, ਸਾਨੂੰ ਵੱਖਰਾ ਹੀ ਆਨੰਦ ਪ੍ਰਾਪਤ ਹੁੰਦਾ ਰਹੇਗਾ। ਇੱਕ ਦਿਨ ਅਸੀਂ ਵੀ ਇਸ ਸੰਤ ਵਾਲੇ ਸ਼ਬਦ ਦੀ ਅਵਸਥਾ ਪ੍ਰਾਪਤ ਕਰ ਸਕਦੇ ਹਾਂ ਤੇ ਕਰ ਲਵਾਂਗੇ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।